ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਐਸਜੀਪੀਸੀ ਦੀ ਚੋਣਾਂ ਜੇ ਹੈ ਸਾਲ ਹੋਣ ਵਾਲੀ ਹੈ ਤੇ ਇਸ ਚੋਣਾਂ ਤੋਂ ਪਹਿਲਾਂ ਜੇ ਹੈ ਐਸਜੀਪੀਸੀ ਗਲੋਬਲ ਆਂਦਾ, ਉਹ ਕਹਿੰਦਾ ਕਿ punjab ਤੇ ਦਿੱਲੀ ਦੇ ਵਿਚਕਾਰ ਐਸਜੀਪੀਸੀ ਚੋਣਾਂ ਤਾਂ ਲੜਨੀ ਲੜਨੀਆਂ ਨੇ, ਦਿੱਲੀ ਦੇ ਵਿਚਕਾਰ ਵਿਧਾਨ ਸਭਾ ਚੋਣਾਂ ਵੀ ਲੜਨੀਆਂ। Amanjot ਮੇਰੇ ਨਾਲ ਇੱਥੇ ਮੌਜੂਦ ਨੇ। ਜਦ ਆਪਾਂ ਚੋਣਾਂ ਦੀ ਗੱਲ ਕਰਦੇ ਹਾਂ, ਐਸਜੀਪੀਸੀ ਦੀ ਗੱਲ ਕਰਦੇ ਹਾਂ, ਐਸਜੀਪੀਸੀ ਚੋਣਾਂ ਕਾਫੀ ਚਿਰ ਤੋਂ ਹੋ ਨਹੀਂ ਰਹੀਆਂ ਨੇ। ਇਸ ਦੇ ਵਿਚਕਾਰ ਬੜੀ ਬੜੀ ਸ਼ੰਕਾ ਆ ਰਹੀਆਂ ਨੇ ਕਿ ਭਈ ਕਿਉਂ ਨਹੀਂ ਹੋ ਰਹੀਆਂ ਨੇ। ਕਈ ਵਾਰ ਕਹਿੰਦੇ ਆ ਕਿ ਵੋਟਾਂ ਜੇ ਬਣਾਈਆਂ ਗਈਆਂ ਨੇ ਉਹ ਜਾਲੀ ਬਣਾਈਆਂ ਗਈਆਂ ਨੇ, ਜਾਲੀ ਵੋਟਾਂ ਦਾ ਇਸਤੇਮਾਲ ਹੋਇਆ, ਕਿਉਂਕਿ ਜੋ ਅਸਲ ਦੇ ਵਿਚਕਾਰ ਵੋਟਰ ਨੇ ਉਹ ਬਾਹਰ ਚਲ ਗਏ ਨੇ।
ਸਾਡਾ ਸ਼੍ਰੋਮਣੀ ਅਕਾਲੀ ਦਲ ਗਲੋਬਲ ਦਾ ਜਿਹੜਾ ਮਤ ਹੈ, ਅਸੀਂ ਇਹਨਾਂ ਮੁੱਦਿਆਂ ਤੋਂ ਡਿਫਲੈਕਟ ਥੋੜਾ ਕਰਨਾ ਚਾਹਾਂਗੇ, ਥੋੜਾ ਅਲੱਗਾ ਕਹਿੰਦੇ ਹਾਂ। ਹਾਲਾਂਕਿ ਇਹ ਮੁੱਦੇ ਹੈਗੇ ਨੇ ਕਿ ਹੁਣ ਤੱਕ ਕਿਉਂ ਨਹੀਂ ਹੋਏ ਔਰ ਜਿਹੜੀ ਵੋਟਾਂ ਨੇ ਉਹ ਜਾਲੀ ਹੈ ਕਿ ਨਹੀਂ। ਸਾਡਾ ਜਿਹੜਾ ਮੇਨ ਕੰਸਰਨ ਹੈ, ਜਿਹਦੇ ਕਰਕੇ ਅਸੀਂ ਇਸ ਡਿਸੀਜਨ ਲਿੱਤਾ ਕਿ ਅਸੀਂ ਐਸਜੀਪੀਸੀ ਚੋਣਾਂ ਲੜਾਂਗੇ, ਉਹ ਡਿਵੈਲਪਮੈਂਟ ਬਾਰੇ ਹੀ ਹੈਗਾ ਸੀਗਾ। ਜਿਹੜਾ ਗੁਰਦੁਆਰੇ ਦੇ ਨਾਲ ਜਿਹੜੇ ਸੇਵਾਦਾਰ, ਗ੍ਰੰਥੀ ਸਾਹਿਬ, ਉਹਨਾਂ ਦੇ ਪਰਿਵਾਰ ਜੁੜੇ ਹੋਏ ਨੇ, ਉਹਨਾਂ ਦੀ ਹਾਲਾਤ ਸਾਡਾ ਮੇਨ ਕੰਸਰਨ ਸੀ, ਜਿਹਨੇ ਸਾਨੂੰ ਮੋਟੀਵੇਟ ਕੀਤਾ, ਕਮਿਟ ਕੀਤਾ ਕਿ ਇਸ ਵੱਲ ਤੁਸੀਂ ਫੋਕਸ ਕਰੋ, ਧਿਆਨ ਦਿਓ। ਸਾਡਾ ਇਹੀ ਹੈ ਕਿ ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ ਦਸਵੰਧ ਦਿੰਦੇ ਨੇ ਲੋਕ, ਲੋਕ ਕਹਿੰਦੇ ਨੇ ਸੰਗਮਰਮਰ ਲਗਾਵਾਂਗੇ, ਬਿਲਡਿੰਗ ਹੋਰ ਵਧੀਆ ਕਰਾਂਗੇ, ਲੰਗਰ ਲਗਾਵਾਂਗੇ, ਤੇ ਸਕੂਲ ਨਹੀਂ ਸਟਰੈਂਥਨ ਹੋਏ ਸਾਡੇ, ਕਾਲਜ ਨਹੀਂ ਖੁੱਲੇ, ਕੋਈ ਨਵਾਂ ਹਸਪੀਟਲ ਨਹੀਂ ਹੈਗਾ, ਤੇ ਹਰ ਜ਼ਿਲ੍ਹੇ ਹਰ ਪਿੰਡ ਵਿੱਚ ਗੁਰਦੁਆਰਾ ਹੈਗਾ, ਫਿਰ ਵੀ ਬਹੁਤ ਕਮੀਆਂ ਨੇ, ਲੋਕਾਂ ਨੂੰ ਮੂਲ ਸੁਵ- ਸੁਵਿਧਾਵਾਂ ਨਹੀਂ ਹੈਗੀਆਂ। ਐਸਜੀਪੀਸੀ ਬਹੁਤ ਕੁਝ ਕਰ ਸਕਦਾ ਹੈ। ਸਾਡੀ ਸੋਚ ਇਹੀ ਹੈ ਕਿ ਅਸੀਂ ਪਹਿਲੇ ਤਾਂ ਉਹਨਾਂ ਦੇ ਪਰਿਵਾਰ ਨੂੰ ਸੁਰੱਖਿਆ ਦੇਈਏ, ਹੈਲਥ ਕੇਅਰ ਦੀ, ਪੈਨਸ਼ਨ ਦੀ, ਇੰਸ਼ੋਰੈਂਸ ਦੀ, ਸੈਲਰੀ ਅਸ਼ੋਰ ਕੀਜੀਏ। ਸੇਵਾਦਾਰ ਦੀ ਜੋ ਅੱਜ ਹਾਲਾਤ ਹੈਗੇ ਨੇ ਉਹ ਕੁਝ ਖਾਸ ਅੱਛੇ ਨਹੀਂ ਹੈਗੇ, ਸੈਲਰੀ ਤੌਰ ਤੇ ਵੀ ਔਰ ਜ਼ਿਆਦਾ ਡਿਗਨਿਟੀ ਆਫ ਲੇਬਰ we missing ਹੈ। ਗ੍ਰੇਡ ਫੋਰ ਦੀ ਤਰ੍ਹਾਂ ਉਹਨਾਂ ਨੂੰ ਕਾਫੀ ਬੰਦੇ ਟਰੀਟ ਕਰਦੇ ਨੇ। ਕਿਉਂ ਕਰਦੇ, ਕੌਣ ਕਰਦੇ, ਅਸੀਂ ਉਸ ਵੇਲੇ ਨਹੀਂ ਉਸ ਪਾਸੇ ਨਹੀਂ ਜਾਣਾ ਚਾਹਦੇ, ਕਿਉਂਕਿ ਅਦਰਵਾਈਜ਼ ਸਾਡਾ ਬੈਕਗ੍ਰਾਉਂਡ ਸੀ, ਵੀ ਆਰ ਅਸੀਂ ਵੀ ਉਹਨਾਂ ਵਰਗੇ ਹੀ ਹੋ ਜਾਵਾਂਗੇ। ਗ੍ਰੰਥੀ ਸਾਹਿਬਾਂ ਨਾਲ ਜੀ ਸਾਹਿਬਾਨ ਨਾਲ ਜਦੋਂ ਗੱਲ ਹੁੰਦੀ ਹੈ ਕਿ ਉਹ ਵੀ ਨਹੀਂ ਚਾਹੁੰਦੇ ਉਹਨਾਂ ਦੀ ਅਗਲੀ ਪੀੜ੍ਹੀ ਵੀ ਇਸੀ ਲਾਈਨ ਵਾਲੇ ਦੇਖੇ। ਇਹ ਕੁਝ ਚੀਜ਼ਾਂ ਉਹਨਾਂ ਨੂੰ ਦੁੱਖ ਦਿੰਦੇ, ਕਿਉਂਕਿ punjab ਔਰ ਐਸਜੀਪੀਸੀ ਸਾਡੇ ਮੇਨ ਨੁਮਾਇੰਦਾ ਹੈਗੇ ਨੇ। ਸਾਡਾ ਇੰਸਟੀਟਿਊਸ਼ਨ ਤਾਂ ਉਹੀ ਹੈ, ਇੰਸਟੀਟਿਊਸ਼ਨ ਨੂੰ ਸਟਰੈਂਥਨ ਕਰਨਾ ਪਹਿਲੇ, ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਸੁਵਿਧਾਵਾਂ, this is our main.
Amanjot ਜੀ, ਬਹੁਤ ਅੱਛੇ ਵਧੀਆ ਮੁੱਦੇ ਨੇ ਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਹਨਾਂ ਮੁੱਦੇ ਵਿਚਕਾਰ ਸਿੱਖਿਆ ਦਾ ਮੁੱਦਾ ਜੋ ਹੈ ਬਾਰ-ਬਾਰ ਬਹੁਤ ਸਾਰੇ ਲੋਕ ਉਠ- ਉਠਾਉਂਦੇ ਰਹੇ ਨੇ ਕਿ ਜਦ ਆਪਾਂ ਗੱਲ ਕਰਦੇ ਕਿ ਦੂਜੇ ਧਰਮ ਦੇ ਲੋਕ ਆ ਕੇ ਅ, ਇੱਥੇ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਸਿੱਖੀ ਦੇ ਲੋਕ ਜੇ ਨੇ ਉਹਨਾਂ ਦੇ ਨਾਲ ਜੁੜ ਰਹੇ। ਉੱਥੇ ਸ- ਆਇਆ ਸੀ ਕਿ ਸਿੱਖਿਆ ਕਿਉਂ ਨਹੀਂ ਦੇ ਰਹੀ ਹੈ, ਉਹਨਾਂ ਨੂੰ ਹਸਪਤਾਲ ਕਿਉਂ ਨਹੀਂ ਮਿਲ ਰਹੇ ਨੇ, ਅ, ਸ਼ਾਇਦ ਉਸ ਵੱਲ ਨਹੀਂ ਜਾਂਦੇ, ਕਿਉਂਕਿ ਇਹ ਮਸਲਾ ਵੀ ਕਾਫੀ ਵੱਡਾ ਹੈਗਾ। ਆਪਾਂ ਪਹਿਲੇ ਮਸਲੇ ਵਿੱਚ ਬਾਅਦ ਚ ਆਵਾਂਗੇ, ਪਹਿਲੇ ਸਿੱਖਿਆ ਤੇ ਹਸਪਤਾਲ ਦਾ ਮਸਲਾ ਚੱਕ ਲੈਂਦੇ ਹਾਂ। ਸਿੱਖਿਆ ਤੇ ਹਸਪਤਾਲ ਦੇ ਮ- ਮਸਲੇ ਦੇ ਉੱਤੇ ਐਸਜੀਪੀਸੀ ਕਹਿੰਦਾ ਅਸੀਂ ਕੰਮ ਕਰ ਰਹੇ ਹਾਂ, ਲੇਕਿਨ ਉਹ ਕੰਮ ਲੋਕਾਂ ਨੂੰ ਪ- ਅ, ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਦੂਜੇ ਧਰਮ ਦੇ ਵੱਲ ਜੇ ਆਕਰਸ਼ਿਤ ਹੋ ਰਹੇ ਨੇ ਤੇ ਫਿਰ ਦੂਜੇ ਧਰਮ ਵੱਲ ਜਾ ਰਹੇ ਨੇ।
ਨਾ ਕਾਫੀ ਹੈ ਜੀ ਕੰਮ।
ਔਰ ਦੂਜਾ, ਜਿਵੇਂ ਅਸੀਂ ਇੰਗਲਿਸ਼ ਕਹਾਂਗੇ, ਨਾਨ ਐਗਜ਼ਿਸਟੈਂਟ ਹੈ, ਵਿਜ਼ੀਬਲ ਨਹੀਂ ਹੈ, ਦਿਖਦਾ ਨਹੀਂ ਹੈ। ਅਸੀਂ ਸਾਰੇ
ਮਤਲਬ ਮਤਲਬ Amanjot ਜੀ, ਮੰਨ ਲਈਏ ਕਿ ਸਿਰਫ ਕਾਗਜ਼ਾਂ ਦੇ ਉੱਤੇ ਦਿਖਾਈ ਦਿੰਦਾ ਹੈ।
ਇੱਕ ਤੌਰ ਤੇ ਹਾਂਜੀ, ਹਾਲਾਂਕਿ ਅਸੀਂ ਇਸ ਸਪਸ਼ਟ, ਲੇਕਿਨ ਹਾਂ, ਬਿਲਕੁਲ ਵਿਜ਼ੀਬਲ ਨਹੀਂ ਹੈ ਤੇ ਫਿਰ ਕਾਗਜ਼ੀ ਤੇ ਰਹਿ ਗਏ। ਕੰਮ ਉਸ ਤਰ੍ਹਾਂ ਤੇ ਹੈ ਨਹੀਂ, ਜਦ ਕਿ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਦੀ ਐਸਜੀਪੀਸੀ ਦੀ ਇੰਸਟੀਟਿਊਸ਼ਨ ਹੈਗੀ ਹੈ, it is capable ਕਿ ਸਾਨੂੰ ਕਦੀ ਕਿਸੇ ਦਾ ਮੂੰਹ ਦੇਖਣਾ ਨਾ ਪਵੇ, ਸਾਨੂੰ ਅਸੀਂ ਕਿਸੇ ਡਿਪੈਂਡੈਂਟ ਨਹੀਂ ਹੋ ਸਕਦੇ। ਜੇ ਦੂਜੇ ਕਰ ਸਕਦੇ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਹੈ ਨਹੀਂ। ਅਸੀਂ ਸਿਰਫ ਨਿਗਰਾਨੀ ਤੁਸੀਂ ਕਹਿ ਲਓ, ਆਡਿਟ ਕਹਿ ਲਓ, ਗਵਰਨੈਂਸ ਕਹਿ ਲਓ, ਗਿਵ it any ਨੇਮ, ਬਸ ਇੰਨੀ ਜੀ ਲੋੜ ਹੈਗੀ ਹੈ। ਲੋਕ ਤਾਂ ਖੁੱਲੇ ਦਿਲ ਨਾਲ ਸਮਰਥਨ ਕਰਦੇ ਨੇ ਔਰ ਅਸੀਂ ਕਿਸੇ ਐਸਜੀਪੀਸੀ ਨੂੰ ਸਟਰੋਂਗ ਹੁੰਦੇ ਦੇਖੋਗੇ, ਤੁਸੀਂ ਦੇਖੋਗੇ ਸਾਰੇ ਇਕੱਠੇ ਹੋ ਜਾਣਗੇ ਦੁਬਾਰਾ।
ਅੱਛਾ, ਇੱਕ ਹੋਰ ਸਵਾਲ ਹੈ ਇਸ ਦੇ ਵਿਚਕਾਰ ਕਿ ਅ, ਕਾਗਜ਼ੀ ਹੈ ਤੇ ਅਸਲ ਦੇ ਵਿਚਕਾਰ ਕਿਉਂ ਨਹੀਂ ਹੋ ਪਾਇਆ? ਦਸਵੰਧ ਇੰਨੇ ਸਾਰੇ ਦਿੰਦੇ ਨੇ ਇੱਥੇ ਦੇ ਪ- ਪਿੰਡਾਂ ਪਿੰਡਾਂ ਦੇ ਵਿਚਕਾਰ ਗੁਰਦੁਆਰੇ, ਹਰ ਪਾਸੇ ਗੁਰਦੁਆਰੇ ਨੇ, ਬਾਹਰ ਗੁਰਦੁਆਰੇ ਨੇ, ਚੜਾਵਾ ਚੜ ਰਿਹਾ ਹੈ, ਜੋ ਸੰਗਤ ਤੋਂ ਆ ਰਿਹਾ ਹੈ ਉਹ ਸੰਗਤ ਨੂੰ ਮਿਲ ਕਿਉਂ ਨਹੀਂ ਰਿਹਾ?
ਪ੍ਰਾਇਓਰਟੀਜ਼ ਗਲਤ ਨੇ ਜੀ, ਬਸ ਇੰਨਾ ਹੀ ਮੈਂ ਕਹਿਣਾ ਚਾਹਾਂਗਾ। ਜੇ ਸਾਡੀ ਪ੍ਰਾਇਓਰਟੀ ਸੁੰਦਰਤਾ ਦੇ ਵੱਲ ਹੈ, ਗੁਰਦੁਆਰੇ ਦੀ ਫਾਊਂਡੇਸ਼ਨ ਜਾਂ ਉਹਦੀ ਬਿਲਡਿੰਗ ਨਵੀਂ ਬਣਾਉਣ ਤੇ ਹੈ ਜਾਂ ਹਰ ਸਾਲ ਨਵੀਂ ਬਣਾਉਣ ਤੇ ਹੈ, ਪ੍ਰਾਇਓਰਟੀਜ਼ ਗਲਤ ਨੇ। ਅਸੀਂ ਇਹ ਨਹੀਂ ਕਹਿੰਦੇ ਗਲਤ ਹੈ, ਕਿਉਂਕਿ ਉਹ ਆਪਣੇ ਉਹਨਾਂ ਦੇ ਆਪਣੇ ਕੰਸਰਨ ਹੈ, ਚੈਲੰਜਸ ਹੈ, ਆਪਣੀ ਪ੍ਰਾਇਓਰਟੀ ਪ੍ਰਾਇਓਰਟੀ ਗਲਤ ਹੈ ਜੀ। ਸਭ ਤੋਂ ਪਹਿਲਾਂ ਸੇਵਾਦਾਰ ਔਰ ਗ੍ਰੰਥੀ ਦੇ ਤੁਸੀਂ dignity of labour, assurance, security ਦਿਓ। ਉਹਨਾਂ ਦੇ ਬੱਚੇ ਜੇ ਸਭ ਤੋਂ ਵਧੀਆ ਐਜੂਕੇਸ਼ਨ ਪਾਣਗੇ, ਸਿੱਖਿਆ ਪਾਣਗੇ, ਪ੍ਰਚਾਰ ਪ੍ਰਸਾਰ ਹੀ ਸਾਡਾ ਇਸ ਵੇਲੇ ਰੁਕਿਆ ਹੋਇਆ ਹੈ। ਜੇ ਕੋਈ ਗੈਪ ਸੀਗਾ ਤਾਂ ਹੀ ਤੇ ਉਹਦੇ ਵਿੱਚੋਂ ਉਸ ਨੂੰ ਕੈਪੀਟਲਾਈਜ਼ ਕਰਕੇ ਹੋਰ ਆ ਸਕਦੇ ਨੇ। ਅਸੀਂ ਕਹਿੰਦੇ ਹਾਂ ਕਿ ਉਹ ਪੈਸਟਰਸ ਆ ਗਏ, ਕ੍ਰਿਸਚੀਅਨਸ ਆ ਗਏ, ਅ, ਦੂਜੇ ਐਂਟਰ ਕਰ ਰਹੇ ਹੈ ਔਰ they are able to convince because there was a window. Why leave the window open? So this is our thought process ਕਿ ਪੋਸਿਬਿਲਿਟੀਜ਼ ਹੈਗੇ ਨੇ, ਪ੍ਰਾਇਓਰਟੀਜ਼ ਗਲਤ ਹੈ। ਪ੍ਰਾਇਓਰਟੀਜ਼ ਨੂੰ ਸਿੱਧੇ ਇਨ ਲਾਈਨ, ਇਨ ਸਿੰਕ ਲੈ ਕੇ ਆਣਾ।
ਇੱਕ ਦੂਜੀ ਗੱਲ ਤੁਸੀਂ ਕਹੀ, ਜੇ ਗ੍ਰੰਥੀ ਦਾ ਬੱਚਾ ਹੈ, ਗ੍ਰੰਥੀ ਆਪ ਨਹੀਂ ਚਾਹੁੰਦਾ ਕਿ ਉਹ ਗ੍ਰੰਥੀ ਬਣੇ, ਉਹ ਚਾਹੁੰਦਾ ਕਿ ਉਹ ਵੀ ਪੜ੍ਹ ਲਿਖ ਕੇ ਬਾਹਰ ਚਲ ਜਾਵੇ, ਦੂਜਾ ਕੰਮ ਕਰੇ।
ਬਾਹਰ ਚਲੇ,
ਅ, ਆਪਾਂ ਜ਼ਿ- ਜ਼ਿਆਦਾਤਰ ਦੇਖਦੇ ਹਾਂ, ਤੁਸੀਂ ਕਿਹਾ ਦਸ਼ਾ ਤੇ ਦਿਸ਼ਾ ਗ੍ਰੰਥੀਆਂ ਦੀ, ਸੇਵਾਦਾਰਾਂ ਦੀ ਸਹੀ ਨਹੀਂ ਹੈਗੀ ਹੈ ਗੁਰਦੁਆਰਿਆਂ ਦੇ ਵਿਚਕਾਰ। ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਹ ਦੂਜਾ ਚਿੰਤਾ ਦਾ ਵਿਸ਼ਾ ਇਸ ਵਾਸਤੇ ਹੈ ਕਿਉਂਕਿ ਅ, ਅਮੂਮਨ ਅ, ਕਿਸੇ ਵੀ ਗੁਰਦੁਆਰੇ ਘਰ ਦੇ ਵਿਚਕਾਰ ਆਪਾਂ ਜਾਂਦੇ ਨੇ ਨਾ, ਉੱਥੇ ਅ, ਸਭ ਤੋਂ ਪਹਿਲਾਂ ਜਦ ਅਸੀਂ ਜਾਂਦੇ ਤਾਂ ਸੇਵਾਦਾਰ ਉੱਥੇ ਸਾਰੇ ਖੜੇ ਹੁੰਦੇ ਨੇ, ਗ੍ਰੰਥੀ ਬੈਠਿਆ ਹੁੰਦਾ ਸੀ, ਪਾਠ ਚੱਲ ਰਿਹਾ ਹੁੰਦਾ, ਲੇਕਿਨ ਅਸੀਂ ਕਦੇ ਇਹ ਨਹੀਂ ਸੋਚਿਆ ਕਿ ਉਹਨਾਂ ਦੇ ਵਿਚਕਾਰ ਵੀ ਕੋਈ ਮਤਲਬ ਚਿੰਤਾ ਹੈਗੀ ਹੈ, ਦਿਸ਼ਾ ਦਸ਼ਾ ਉਹਨਾਂ ਦੀ ਬਦਲਣ ਦੀ ਲੋੜ ਹੈਗੀ ਹੈ। ਇਹ ਤੁਹਾਨੂੰ ਕਿਵੇਂ ਲੱਗਿਆ?
ਕਿਉਂਕਿ ਅਸੀਂ ਫਸਟ ਹੈਂਡ ਦੇਖਿਆ, ਅਸੀਂ ਅੱਖੀਂ ਦੇਖਿਆ, ਅਸੀਂ ਇਹਨੂੰ ਐਕਸਪੀਰੀਅੰਸ ਕੀਤਾ, ਫਿਰ ਲੋਕਾਂ ਨਾਲ ਜਾ ਕੇ ਮਿਲੇ ਹਾਂ, ਪਿੰਡ ਪਿੰਡ ਘੁੰਮੇ ਹਾਂ। ਪੋਲੀਟੀਕਲੀ ਇਸ ਤਰ੍ਹਾਂ ਐਕਟਿਵ ਹੋਣਾ ਇਸ ਓਵਰਨਾਈਟ ਡਿਸੀਜਨ ਨਹੀਂ ਹੈਗਾ, ਅ, ਕਿੰਨੇ ਸਾਲਾਂ ਦਾ ਹੈ। ਤਾਂ ਹੀ ਅਸੀਂ ਕਹਿ ਵੀ ਇਹੀ ਰਹੇ ਹਾਂ ਕਿ ਅਸੀਂ ਪੋਲੀਟੀਕਲੀ ਜਾਂ ਗਰਮ ਮੁੱਦੇ ਦੇ ਉੱਤੇ ਸਿੱਧਾ ਕੋਈ ਬਾਈਟ ਦੇਣਾ ਨਹੀਂ, ਦੇਣ ਵਾਸਤੇ ਨਹੀਂ ਆਏ ਹਾਂ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਅਮੂਮਨ ਕੰਮ ਕਰਦੇ ਹੋਏ?
ਪੰਜ ਸਾਲ, ਪੰਜ ਸਾਲ, ਪੰਜ ਸਾਲ ਹੋ ਗਏ।
ਪੰਜ ਸਾਲ। ਪੰਜ ਸਾਲ ਤੋਂ ਬ-
ਪੰਜ ਸਾਲ ਤੋਂ ਅਸੀਂ, ਜਿਵੇਂ ਮੈਂ ਇੱਕ ਐਗਜ਼ਾਮਪਲ ਦਿੰਦਾ, ਜਿਵੇਂ ਆਪਾਂ ਫਿਰੋਜ਼ਪੁਰ ਮਾਨਸਾ ਦੀ ਗੱਲ ਕਰ ਰਹੇ ਸੀ ਅੰਦਰ ਕਿ ਕਿੰਨਾ ਕੁਛ ਹੈ, ਤੇ ਪੋਸੀਬਲ ਹੈ ਨਾ ਕਿ ਗੁਰਦੁਆਰਾ ਜੇ ਸਟਰੋਂਗ ਹੋਵੇ ਤੇ it could have been the core point.
ਜੇ ਪ੍ਰਸਾਰ ਪ੍ਰਸਾਰ ਪ੍ਰਚਾਰ ਸਾਡਾ ਠੀਕ ਹੁੰਦਾ ਤੇ we could have some solace, ਕੋਈ ਇੱਕ ਵਿੰਡੋ ਹੁੰਦੀ ਜਿੱਥੇ ਸੁਣਵਾਈ ਹੋ ਰਹੀ ਹੈ, ਜਿੱਥੇ ਜਾ ਕੇ ਤੁਸੀਂ ਕੋਈ ਗੱਲ ਕਰ ਸਕਦੇ ਹੋ, ਜਿੱਥੇ ਜਾ ਕੇ ਕੋਈ ਮੋਟ ਅੱਜ ਅਸੀਂ ਵੈਲਨੈਸ ਸੈਂਟਰ ਖੋਲ ਖੁੱਲਦੇ ਪਏ ਨੇ, ਮੋਟੀਵੇਸ਼ਨ ਸੈਂਟਰ ਖੁੱਲ ਰਹੇ ਹੈ। ਇਹ ਤਾਂ ਆਪਣੇ ਆਪ ਵਿੱਚ ਜੇ ਗੁਰਮਤ ਦੀ ਗੱਲ ਹੁੰਦੀ ਤੇ ਗੁਰਦੁਆਰਾ ਉਹ ਸਫੀਸ਼ੀਐਂਟ, ਜੇ ਉੱਥੇ ਗ੍ਰੰਥੀ ਸਾਹਿਬਾਨ ਦੇ ਅੰਦਰ ਹੈ ਸਟਰੈਂਥ ਹੁੰਦੀ, ਸਪੋਰਟ ਹੁੰਦੀ, ਇਨਫਰਾਸਟ੍ਰਕਚਰ ਹੁੰਦਾ। It is missing. We are opening the windows ourself. ਅਸੀਂ ਖੁਦ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਅੰਦਰ ਆ ਕੇ ਇਸੀ ਗੱਲ ਨੂੰ ਕੈਪੀਟਲਾਈਜ਼ ਕਰਨ ਵਾਸਤੇ। ਇਹ ਸਾਡੀ ਸਟਰੈਂਥ ਹੈ। Youth is our energy. ਕੱਲ ਦੇ ਲੀਡਰਸ ਕਹਿ ਲਓ ਤੁਸੀਂ, ਉਹੀ ਤੁਹਾਨੂੰ ਸਟਰੋਂਗ ਕਰਨਗੇ। ਜੇ ਸਾਡਾ ਮੂਲ ਗੁਰਮਤ ਔਰ ਗੁਰਦੁਆਰਾ ਹੀ ਸਟਰੋਂਗ ਨਹੀਂ ਹੈ ਤੇ it will always leave a gap. This is what we are thinking.
ਤੇ ਅ, ਸਭ ਤੋਂ ਵੱਡੀ ਗੱਲ ਹੈ, ਜਦ ਆਪਾਂ ਚੋਣਾਂ ਲੜਨ ਦੀ ਗੱਲ ਕਰਦੇ ਹਾਂ ਤਾਂ ਵੋਟ ਬੈਂਕ ਬਹੁਤ ਦੇਖਦੇ ਨੇ, ਆਪਣੇ ਕੋਲ ਕਿੰਨਾ ਕੁ ਵੋਟ ਬੈਂਕ ਹੈ। ਪੰਜ ਸਾਲ ਬਾਅਦ ਤੁਸੀਂ ਕਿਹਾ ਕਿ ਅਸੀਂ ਚੋਣਾਂ ਲੜਨ ਦਾ ਫੈਸਲਾ ਕੀਤਾ, ਦਿੱਲੀ ਦੇ ਵਿਚਕਾਰ ਵੀ ਕੀਤਾ ਤੇ punjab ਦੇ ਵਿਚਕਾਰ ਵੀ ਕੀਤਾ। ਹੁਣ ਐਸਜੀਪੀਸੀ ਚੋਣਾਂ ਦੇ ਵਿਚਕਾਰ ਅ, ਇੱਕ ਇੱਕ ਗੱਲ ਬੜੀ ਇੰਪੋਰਟੈਂਟ ਹੈ, ਕਹਿੰਦੇ ਜੇ ਗੁਰਮੁਖ ਹੈ ਪੂਰੇ ਤਰੀਕੇ ਨਾਲ ਉਹੀ ਸਿਰਫ ਚੋਣਾਂ, ਹਾਂ ਸਰਬਤ ਹੈ ਨਾ, ਉਹੀ ਲੜ ਸਕਦਾ ਹੈ।
ਸਰਬਤ
ਇਸ ਚੋਣਾਂ ਦੇ ਵਿਚਕਾਰ, ਹਾਂ ਸਾਬਤ ਸਰੂਪ, ਤਾਂ ਉਸ ਦੇ ਲਈ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਅ, ਚਿਹਰਾ ਕੌਣ ਹੋਵੇਗਾ, ਤੇ ਦੂਜੀ ਗੱਲ ਹੈ ਕਿ ਲੋਕਾਂ ਦੇ ਵਿਚਕਾਰ ਪੰਜ ਸਾਲ ਤੋਂ ਜਾ ਰਹੇ ਹੋ, ਕਿੰਨੇ ਕੁ ਲੱਗਦਾ ਕਿ ਤੁਹਾਡੇ ਵੱਲ ਵੋਟ ਆ ਸਕਦੀਆਂ ਨੇ?
ਸਾਬਤ ਸਰੂਪ। ਦੇਖੋ ਜੀ, ਕਿਉਂਕਿ ਸਾਡਾ ਰੁਝਾਨ ਵੋਟ ਬਾਰੇ ਉਸ ਵੇਲੇ ਨਹੀਂ ਸੀ, but it can not be overlooked, ਕਿਉਂਕਿ ਇਹ ਤਾਂ ਤੁਹਾਡਾ ਸਟਰੋਂਗ ਪੁਆਇੰਟ ਹੈ। ਜੇ ਪੋਲੀਟੀਕਲੀ ਖੜੇ ਹੋ ਤੇ if there are no votes, there is no point. ਪਹਿਲਾ ਪੁਆਇੰਟ ਤਾਂ ਇਹ ਹੈ ਕਿ ਅਵੇਅਰਨੈਸ ਹੋਣੀ ਚਾਹੀਦੀ ਸੀ। ਉਹ ਸਾਨੂੰ ਲੱਗ ਰਿਹਾ ਕਿ ਵੀ ਆਰ ਕੇਪੇਬਲ, ਅਵੇਅਰਨੈਸ ਆ ਗਈ ਹੈ। ਲੋਕ ਨੇ ਲੋਕਾਂ ਨੇ ਸਾਨੂੰ ਸੁਣਿਆ, ਲੋਕਾਂ ਨੇ ਮੰਨਿਆ ਕਿ ਕੁਝ ਮੁੱਦੇ ਜੋ ਅਸੀਂ ਕਹਿ ਰਹੇ ਹਾਂ ਉਹ ਉਹਨਾਂ ਨਾਲ ਰੈਜ਼ੋਨੇਟ ਕਰਦੇ ਨੇ, ਉਹ ਉਹਦੇ ਨਾਲ ਇਤਫਾਕ ਰੱਖਦੇ ਨੇ। ਇਹ ਪਹਿਲੀ ਗੱਲ ਹੋ ਗਈ। ਹੁਣ ਉਹਨਾਂ ਵਿੱਚੋਂ ਕਿੰਨੇ ਕਨਵਰਟ ਹੋ ਕੇ ਐਕਚੁਅਲੀ ਵੋਟ ਸਾਨੂੰ ਦੇਣਗੇ, ਸਾਡੇ ਕੋਲ ਉਹ ਨੰਬਰ ਅੱਜ ਨਹੀਂ ਹੈਗਾ। ਅਸੀਂ ਸਿਰਫ ਇੰਨਾ ਕਹਿ ਸਕਦੇ ਹਾਂ ਕਿ ਜਦੋਂ ਪੰਚਾਂ ਦੀ ਸੰਸਦ ਕੀਤੀ ਸੀ ਡਿਸਟ੍ਰਿਕਟ ਵਿੱਚ ਔਰ ਦੋ ਦਿਨ ਪਹਿਲੇ ਕਿਸਾਨ ਦੀ ਸੰਸਦ ਕੀਤੀ ਸੀ, ਅਸੀਂ ਸ਼ੰਭੂ ਬਾਰਡਰ ਤੇ ਇੱਕ ਵਾਰੀ ਹੋ ਕੇ ਆਏ ਸੀਗੇ। ਜਿਸ ਤਰ੍ਹਾਂ ਸਪੋਰਟ ਮਿਲਦਾ ਹੈ, ਸਾਨੂੰ ਕੌਨਫੀਡੈਂਸ ਬਹੁਤ ਹੈ, ਤਾਂ ਹੀ ਅਸੀਂ ਅੱਗੇ ਆਏ ਹਾਂ। ਇਸ ਕੌਨਫੀਡੈਂਸ ਨੂੰ ਅਸੀਂ ਦੁਬਾਰਾ ਬੰਦਿਆਂ ਦੇ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜੋ ਗੱਲ ਤੁਸੀਂ ਕਹੀ, ਅਸੀਂ ਉਹਦੇ ਨਾਲ ਇਤਫਾਕ ਰੱਖਦੇ ਹਾਂ। ਸਾਬਤ ਸਰੂਪ ਔਰ ਰਹਿਤ ਮਰਿਆਦਾ ਦੇ ਅੰਦਰ ਜਿਹੜੇ ਆਣਗੇ, ਉਹੀ ਕੰਸੀਡਰ ਕੀਤੇ ਜਾਣਗੇ। ਸੋ ਸਾਡਾ ਇੱਕ ਇੱਕ ਫਰੇਮਵਰਕ ਹੈ ਇੱਕ ਲੋਕਾਂ ਨਾਲ ਇੰਗੇਜ ਕਰਨ ਦਾ, ਉਹ ਜਾਰੀ ਹੈ। ਅਸੀਂ it will take another fifteen days, then we'll be in a position to tell you ਕਿ where we stand.
ਇਹ ਸੀ ਸਾਡੇ ਨਾਲ Amanjot, ਦੱਸ ਰਹੇ ਸੀ ਕਿ ਐਸਜੀਪੀਸੀ ਚੋਣਾਂ ਦੇ ਵਿਚਕਾਰ SGPC Global ਵੀ ਹਿੱਸਾ ਲਏਗਾ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜ ਸਾਲ ਤੋਂ ਇਹ ਲਗਾਤਾਰ ਫੀਲਡ ਦੇ ਵਿਚਕਾਰ ਕੰਮ ਕਰ ਰਹੇ ਨੇ ਤੇ ਹਜੇ ਅ, ਇਹਨਾਂ ਨੇ ਕਿਹਾ ਚਿਹਰਾ ਅਨਾਉਂਸ ਕਰਨ ਵਾਸਤੇ ਹੋਰ ਪੰਦਰਾਂ ਦਿਨ ਚਾਹੀਦੇ ਨੇ। ਤੇ ਸਭ ਤੋਂ ਵੱਡੀ ਗੱਲ ਹੈ, ਜਿਨ੍ਹਾਂ ਮੁੱਦਿਆਂ ਤੇ ਉੱਤੇ ਜਿਨ੍ਹਾਂ ਮੁੱਦਿਆਂ ਤੇ ਉੱਤੇ SGPC Global ਐਸਜੀਪੀਸੀ ਚੋਣਾਂ ਜਾਂ ਫਿਰ ਦਿੱਲੀ ਦੇ ਵਿਚਕਾਰ ਚੋਣਾਂ ਲੜਨ ਦੀ ਗੱਲ ਕਰ ਰਿਹਾ ਹੈ, ਉਹ ਮੁੱਦੇ ਬਹੁਤ ਹੀ ਡਿਫਰੈਂਟ ਨੇ। ਉਹ ਮੁੱਦੇ ਬਹੁਤ ਡਿਫਰੈਂਟ ਇਸ ਵਾਸਤੇ ਨੇ ਕਿ ਗੁਰਦੁਆਰੇ ਦੀ ਸੇਵਾ ਸੰਭਾਲ ਕਰਦੇ ਸੇਵਾਦਾਰਾਂ ਦੇ ਨਾਲ ਗ੍ਰੰਥੀਆਂ ਦੀ ਦਸ਼ਾ ਤੇ ਦਿਸ਼ਾ ਤੇ ਉਹਨਾਂ ਦੇ ਫਿਊਚਰ ਨੂੰ ਲੈ ਕੇ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਜਦ ਆਪਾਂ ਗੱਲ ਕਰਦੇ ਸਿੱਖਿਆ, ਹਸਪਤਾਲ ਦੀ, ਤਾਂ ਹਰ ਕੋਈ ਚਾਹੁੰਦਾ ਕਿ ਸਿੱਖਿਆ ਤੇ ਹਸਪਤਾਲ ਜੇ ਹੈ ਸਰ ਪਾਸੇ ਅ, ਮੌਜੂਦ ਹੋਵੇ, ਕਿਉਂਕਿ ਜਦ ਆਪਾਂ ਧਰਮ ਦੀ ਗੱਲ ਕਰਦੇ ਹਾਂ, ਬਹੁਤ ਚਿਰ ਤੋਂ ਇਹ ਲੜਾਈ ਲੜੀ ਜਾ ਰਹੀ ਹੈ ਕਿ ਅ, ਦੂਜੇ ਧਰਮ ਦੇ ਵੱਲ ਅ, ਸਿੱਖੀ ਲੋਕ ਇਸ ਵਾਸਤੇ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਸਿੱਖਿਆ ਤੇ ਅ, ਆਪਣਾ ਕਹੀਏ ਅ, ਇਲਾਜ ਜੋ ਹੈ ਮੁਫਤ ਮਿਲ ਰਿਹਾ, ਲੇਕਿਨ ਐਸਜੀਪੀਸੀ ਇੱਥੇ ਕਰਵਾ ਨਹੀਂ ਰਹੀ ਹੈ। ਬਹੁਤ ਵੱਡੀ ਅ, ਮਿਸਾਲ ਇਹਨਾਂ ਨੇ ਪੇਸ਼ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਵਿਚਕਾਰ ਦੇਖਣਗੇ ਕਿ ਕੀ ਕੁਝ ਹੁੰਦਾ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਪਿਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।